ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਦੱਸਣਾ ਚਾਹੁੰਦੀ ਹਾਂ, ਜਿਹੜੇ ਮਾਂ-ਬਾਪ ਆਪਣੇ ਪੁੱਤ ਨੂੰਹ ਤੋਂ ਵੱਖਰੇ ਰਹਿੰਦੇ ਹੋਣ। ਦੇਖੋ ਜੀ, ਵੀ ਜਿਹੜੇ ਮਾਂ-ਬਾਪ ਆਪਣੇ ਪੁੱਤ ਤੋਂ ਵੱਖਰੇ ਰਹਿ ਰਹੇ ਆ ਅਤੇ ਪਾਣੀ ਦੇ ਗਿਲਾਸ ਨੂੰ ਤਰਸ ਰਹੇ ਆ, ਅਤੇ ਉਹਦੇ ਵੱਖਰੇ ਹੋਣ ਤੋਂ ਬਾਅਦ ਅਤੇ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਨੂੰਹ ਸਟੇਟਸ ਪਾਵੇ, ਕਵੇ ਕਿ ਨਾਲੇ ਸਰਾਧ ਕਰੇ ਅਤੇ ਨਾਲੇ ਸਟੇਟਸ ਪਾਵੇ ਅਤੇ ਕਹੇ ਕਿ ਫੀਲਿੰਗ ਮਹਿਸੂਸ ਕਰਕੇ ਵੀ ਬਲੈਸ you. ਵੀ ਸ਼ਰਮ ਦੀ ਗੱਲ ਹੈ। ਸ਼ੇਰਾਂ ਦੇ ਪੱਟੇ ਘੋਗਰੇ, ਗਿੱਦੜ ਕਲੋਲਾਂ ਕਰਨ। ਉਹ ਘਰ ਤਾਂ ਉਹ ਮਾਂ ਪਿਓ ਦੇ ਹੀ ਬਣਾਏ ਆ, ਤੁਸੀਂ ਕੀ ਬਣਾਇਆ ਆ ਕੇ ਇੱਥੇ? ਜੇਕਰ ਤੁਸੀਂ ਆਪਦਾ ਕੁਛ ਬਣਾਇਆ ਤਾਂ ਆਪਾਂ ਨੂੰ ਸੋਚੀਏ ਵੀ ਹਾਂ ਭਾਈ, ਤੁਸੀਂ ਤਾਂ ਆਪ ਸ਼ੇਰਾਂ ਵਾਂਗੂ ਕੰਮ ਕੀਤਾ। ਵੀ ਇਹਨਾਂ ਦੇ ਤਾਂ ਸ਼ੇਰਾਂ ਵਾਂਗੂ ਕੰਮ ਕੀਤੇ ਵੇ ਸੀ, ਇਹਨਾਂ ਦੇ ਘਰ ਬਣਾਏ ਸੀ। ਪਰ ਹੁਣ ਬੜੇ ਅਫਸੋਸ ਦੀ ਗੱਲ ਆ ਵੀ ਇੱਕ ਨਹੀਂ, ਸਾਰੀ ਦੁਨੀਆ 'ਤੇ ਹੀ ਅੱਗ ਇਹ ਵਰਸੀ ਪਈ, ਸਾਰੀ ਦੁਨੀਆ ਹੀ ਇਸ ਤਰ੍ਹਾਂ ਸੋਚ ਰਹੀ ਹੈ। ਅਤੇ ਮੈਂ ਉਹਨਾਂ ਆਦਮੀਆਂ ਮੂਹਰੇ ਅਤੇ ਉਹਨਾਂ ਨੂੰਹਾਂ ਮੂਹਰੇ ਵੀ ਇੱਕ ਬੇਨਤੀ ਕਰੂੰਗੀ ਕਿ ਬਿਰਧ ਆਸ਼ਰਮ ਵਿੱਚ ਨਾ ਛੱਡੋ। ਇਹ ਕੱਲ੍ਹ ਨੂੰ ਆਪਣੇ 'ਤੇ ਵੀ ਟਾਈਮ ਆ ਜਾਣਾ, ਆਪਾਂ ਨੂੰ ਵੀ ਆਪਣੇ ਪੁੱਤ ਧੀਆਂ ਉੱਥੇ ਛੱਡ ਆਉਣਗੇ, ਅਤੇ ਕਿਉਂ ਨਾ ਆਪਾਂ ਉਹਨਾਂ ਦੀ ਦੇਖਭਾਲ ਕਰੀਏ, ਕਿਉਂਕਿ ਉਹਨਾਂ ਨੇ ਆਪਦੇ ਮਕਾਨ ਬਣਾਏ, ਘਰ ਛੱਡ ਕੇ ਕਿਸੇ ਨੂੰ ਜਾਣ ਨੂੰ ਜੀਅ ਨਹੀਂ ਕਰਦਾ ਹੁੰਦਾ। ਇਸ ਲਈ ਉਹਨਾਂ ਦੇ ਮਕਾਨਾਂ ਦਾ ਇੱਜ਼ਤ ਮਾਣ ਕਰੋ ਅਤੇ ਉਹਨੂੰ ਕੋਲੇ ਰੱਖੋ। ਇੱਕ ਰੋਟੀ ਆ, ਰੋਟੀ ਖਾਣੀ ਆ। ਜੇ ਕੁਛ ਬੋਲਦੇ ਵੀ ਆ ਤਾਂ ਪੁਰਾਣੇ ਵਿਚਾਰਾਂ ਦੇ ਲੋਕਾਂ ਨੇ ਕੰਮ ਕੀਤੇ ਵੇ ਸੀ। ਇਸ ਲਈ ਜੇ ਤੁਹਾਡੀ ਕੋਈ ਲਗੋਚ ਕੱਢ ਵੀ ਦੇਣ ਨਾ, ਤੁਸੀਂ ਗੁੱਸਾ ਨਾ ਕਰਿਆ ਕਰੋ।